ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ, ਜਿਸ ਨੇ ਭਗਤੀ ਕੀਤੀ, ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ। ਭਗਤੀ ਕਰਦਾ ਸੀ, ਰੱਬ ਨੂੰ ਮੰਨਦਾ ਸੀ, ਪਰ ਹਰਨਾਕਸ਼ ਕਹਿੰਦਾ ਸੀ, ਇਹ ਰੱਬ ਨੂੰ ਨਾ ਮੰਨੇ, ਮੇਰੇ ਕਦਮ ਤੇ ਚੱਲੇ, ਮੇਰੇ ਕਦਮ ਚਿਹਨ ਤੇ ਚੱਲੇ, ਇਹ ਮੈਨੂੰ ਮੰਨੇ। ਪਰ ਪ੍ਰਹਿਲਾਦ ਕਿਹਾ, ਨਹੀਂ, ਮੈਂ ਰੱਬ ਨੂੰ ਮੰਨਣਾ। ਜਿਹੜੇ ਮਨਮੁਖ ਹੁੰਦੇ ਨਾ, ਉਹ ਆਪਣੀ ਈਨ ਮਨਾਉਂਦੇ, ਪਰ ਜਿਹੜੇ ਗੁਰਮੁਖ ਹੁੰਦੇ ਹਨ, ਉਹ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਨਾਮ ਜਪਦੇ, ਭਜਨ ਕਰਦੇ, ਬੰਦਗੀ ਕਰਦੇ। ਖਾਲਸਾ ਜੀ, ਉਹਨਾਂ ਨੂੰ ਇੱਕ ਭਰੋਸਾ ਹੁੰਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ, ਤੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ। ਜਿਹੜੀ ਦੁਨੀਆ ਹੈ ਨਾ ਖਾਲਸਾ ਜੀ, ਉਹ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ, ਉਹ ਆਪਣੇ ਆਪ ਨੂੰ ਦਰੁਸਤ ਸਮਝ ਕੇ ਚੱਲਦੀ। ਅਗਰ ਇੱਕ ਪਾਸੇ ਪਤੀ ਲੱਗ ਜਾਵੇ ਪਰਮਾਰਥ ਵੱਲ ਤੇ ਪਤਨੀ ਰੋਕਦੀ, ਕਈਆਂ ਦੀ ਪਤਨੀ ਲੱਗ ਜਾਂਦੀ ਤੇ ਪਤੀ ਰੋਕਦਾ, ਕਈਆਂ ਦੀ ਮਾਂ ਲੱਗਦੀ ਤੇ ਬੇਟੇ ਰੋਕਦੇ, ਕਈਆਂ ਦੇ ਬੇਟੇ ਲੱਗ ਜਾਂਦੇ ਤੇ ਮਾਂ ਰੋਕਦੀ। ਸੋ ਖਾਲਸਾ ਜੀਓ, ਕਦੇ ਕਦੇ ਜੀਵਨ ਵਿੱਚ ਵਿਚਰਦੇ ਹੋਏ ਜੇ ਦੋਵੇਂ ਜੋੜੀ ਪਰਮਾਤਮਾ ਦੇ ਨਾਲ ਜੁੜੀ ਤੇ ਸਮਝਣਾ ਇਸ ਪਰਿਵਾਰ ਤੇ ਕਿਰਪਾ ਹੈਗੀ।